ਪੀੜ ਗਜ਼ਾ 'ਚ ਹੈ, ਉਹਨਾਂ ਦਾ ਕੀ ਮਜ਼ਹਬ ਹੈ, ਉਹਨਾਂ ਦਾ ਕੀ ਰੰਗ ਹੈ, ਉਹਨਾਂ ਦਾ ਕੀ ਕੱਦ ਹੈ, ਉਹਨਾਂ ਦਾ ਕੀ, ਗੱਲ ਇਹ ਨਹੀਂ ਹੈ, ਗੱਲ ਪੇਨ ਦੀ ਹੈ। ਔਰ ਇੱਥੇ ਯੂਨੀਵਰਸਿਟੀਆਂ ਵਾਲੇ ਉਹਨਾਂ ਯੂਨੀਵਰਸਿਟੀਆਂ ਨੂੰ ਪ੍ਰੈਸ ਕਰ ਰਹੇ ਨੇ ਵੀ ਤੁਸੀਂ ਜਿਹੜੀ ਡੀਲ ਕਰਦੇ ਹੋ ਕੋਈ ਵੀ ਜਿਹਦਾ ਇਜ਼ਰਾਈਲੀ ਕੰਪਨੀਆਂ ਨੂੰ ਫਾਇਦਾ ਪਹੁੰਚਦਾ, ਸਭ ਬੰਦ ਕਰੋ। ਵੈਸਟਰਨ ਮੁਲਕਾਂ ਦਾ ਸਭ ਤੋਂ ਵੱਡਾ ਫਿਕਰ ਹੈ ਕਿ ਜਿਹੜੇ ਲੱਖਾਂ ਸਟੂਡੈਂਟ ਯੂਨੀਵਰਸਿਟੀਆਂ ਦੇ ਵਿੱਚ ਜਿਹੜੇ ਮੁਸਲਮਾਨ ਨਹੀਂ ਨੇ ਉਹਨਾਂ 'ਚ ਬਹੁਤੇ, ਉਹ ਇਸ ਹੱਕ 'ਚ ਆ ਗਏ ਕਿ ਵੀ ਇਹ ਫਲਸਤੀਨੀਆਂ ਨਾਲ ਧੱਕਾ ਹੋ ਰਿਹਾ ਹੈ। ਹੁਣ ਅਮਰੀਕਾ ਦੀਆਂ ਇਸ ਵੇਲੇ 24 ਯੂਨੀਵਰਸਿਟੀਆਂ 'ਚ ਲਗਭਗ ਮੋਰ ਦੈਨ 2 ਡਜ਼ਨ ਸਟੂਡੈਂਟਸ ਨੇ ਧਰਨਿਆਂ ਤੇ ਬੈਠ ਗਏ ਨੇ, ਕੈਂਪਸ ਤੇ ਕਬਜ਼ਾ ਹੈ। ਹਾਲਤ ਇਹ ਹੈ ਕਿ in Austin, Texas, the governor ordered state troopers to arrest protesters. Valedictory address ਹੁੰਦਾ ਜਿਹੜਾ ਸਟੂਡੈਂਟ ਮੈਕਸਿਮਮ ਨੰਬਰ ਹੁੰਦੇ ਨੇ, ਉਹਨੇ ਫਲਸਤੀਨੀਆਂ ਦੇ ਹੱਕ 'ਚ ਹਾ ਦਾ ਨਾਰਾ ਮਾਰਿਆ ਤਾਂ ਉਹਨਾਂ ਨੇ ਉਹਦੀ ਸਪੀਚ ਕੈਂਸਲ ਕਰ ਦਿੱਤੀ। Students at prestigious Paris University occupy campus building in pro-Palestinian protest. We are having protests all over. ਔਰ ਇਹ ਜਿਹੜਾ Donald Trump condemned pro-Palestinian protests sweeping US colleges, saying the level of hate on display was far worse than during an infamous deadly rally by right-wing extremists in Charlottesville in 2017.
ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਭ ਦਾ ਭਰਪੂਰ ਸਵਾਗਤ ਹੈ। ਸੋ ਵੀਅਰਸ, ਗੱਲਬਾਤ ਕਰਨ ਜਾ ਰਹੇ ਹਾਂ ਕਿ ਅਮਰੀਕਾ ਦੀਆਂ ਸਾਰੀਆਂ ਪ੍ਰਮੁੱਖ ਯੂਨੀਵਰਸਿਟੀਆਂ ਵਿੱਚ ਫਲਸਤੀਨੀਆਂ ਦੇ ਹੱਕ ਵਿੱਚ ਵੱਡੇ ਵਿਖਾਵੇ ਹੋ ਰਹੇ ਨੇ। ਵਿਦਿਆਰਥੀਆਂ ਨੇ ਯੂਨੀਵਰਸਿਟੀ ਕੈਂਪਸ ਤੇ ਲਗਭਗ ਕਬਜ਼ਾ ਜਮਾਇਆ ਹੋਇਆ ਹੈ ਔਰ ਕੁਝ ਥਾਵਾਂ ਤੇ ਪੁਲਿਸ ਵੱਲੋਂ ਗ੍ਰਿਫਤਾਰੀਆਂ ਦਾ ਸਿਲਸਿਲਾ ਵੀ ਜਾਰੀ ਹੈ। ਸੋ ਦੁਨੀਆ ਦੀ ਜਿਹੜੀ ਹੋਰ ਮੁਲਕਾਂ ਦੀਆਂ ਯੂਨੀਵਰਸਿਟੀਆਂ ਵਿੱਚ ਵੀ ਜਿਹੜੀ ਹੈ ਲਹਿਰ ਇਹ ਜ਼ੋਰ ਫੜ ਰਹੀ ਹੈ ਔਰ ਪ੍ਰੈਜ਼ੀਡੈਂਟ ਟਰੰਪ ਨੇ ਇਸ ਰੁਝਾਨ ਦੀ ਜਿਹੜੀ ਤਿੱਖੀ ਨਿੰਦਿਆ ਕੀਤੀ ਹੈ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ, ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ ਜੀ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਮੇਰਾ ਤਾਂ ਜਿਹੜਾ ਉਹ ਸਿਫਤ ਕਰਨ ਨੂੰ ਜੀ ਕਰਦਾ ਜਦੋਂ ਮੈਂ ਵੈਸਟਰਨ ਵਰਲਡ ਜਾਂ ਖਾਸ ਤੌਰ ਤੇ ਅਮਰੀਕਾ ਦੇ ਹਵਾਲੇ ਨਾਲ ਗੱਲ ਕਰਦਾ ਕਿ ਬਹੁਤ ਵਾਰ ਅਸੀਂ ਇਹਨਾਂ ਦੀਆਂ ਕਮੀਆਂ, ਕਮਜ਼ੋਰੀਆਂ ਜਾਂ ਓਵਰਆਲ ਜਦੋਂ ਬਹੁਤ ਵਾਰੀ ਜਿਹੜੇ ਆਪਣੇ ਆਪ ਨੂੰ ਧਰਮੀ ਕਹਿਣ ਵਾਲੇ ਲੋਕ ਨੇ, ਉਹ ਇਹਨਾਂ ਦੇ ਅਖਲਾਕ ਜਾਂ ਦੂਸਰੇ ਤੇ ਸਵਾਲ ਚੁੱਕਦੇ ਨੇ। ਪਰ ਮੈਨੂੰ ਬਹੁਤ ਵਾਰ ਲੱਗਦਾ ਕਿ ਵੀ ਸਾਡਾ ਇੱਕ ਵੱਡਾ ਤਬਕਾ, ਜਿਹਦੇ 'ਚ ਸਾਡੀ ਆਪਣੀ ਕੌਮ ਦੇ ਲੋਕ ਵੀ ਸ਼ਾਮਲ ਨੇ, ਅਸੀਂ ਬਹੁਤ ਵਾਰ ਜਿਹੜਾ ਸਾਡਾ ਆਪਣਾ, ਜਿਹੜਾ ਸਾਡਾ ਨਿੱਜ ਦਾ ਜੀਵਨ ਹੈ, ਜਿਹੜਾ ਜਿਸ ਨੂੰ ਅਸੀਂ ਬਹੁਤ ਵੱਡਾ ਆਪਣਾ ਧਰਮ ਕਰਮ ਸਮਝਦੇ ਹਾਂ, ਉਹਦੇ ਤੱਕ ਮਹਿਦੂਦ ਹੋ ਕੇ ਰਹਿ ਗਏ। ਔਰ ਜਿਹੜਾ ਮੈਸੇਜ ਜਾਂ ਮਿਸ਼ਨ ਇਨਸਾਨੀਅਤ ਦਾ ਜਾਂ ਲੋਕ ਭਲਾਈ ਦਾ ਜਾਂ ਸਰਬੱਤ ਦੇ ਭਲੇ ਦੇ ਲਈ ਹੈ, ਉਹ ਬਹੁਤ ਵਾਰ ਅਸੀਂ ਸਿਰਫ ਸਾਡੀ ਗੁਫ਼ਤਗੂ ਦਾ ਹਿੱਸਾ ਜ਼ਰੂਰ ਹੈ, ਬਾਹਰ ਨਿਕਲ ਕੇ ਅਸੀਂ ਬਾਕੀ ਵੱਡੀ ਸੁਸਾਇਟੀ ਜਾਂ ਵੱਡੇ ਸਮਾਜ 'ਚ ਕਿੱਥੇ ਅਨਿਆਂ ਹੋ ਰਿਹਾ ਹੈ, ਕਿੱਥੇ ਧੱਕਾ ਹੋ ਰਿਹਾ ਹੈ, ਕਿੱਥੇ ਖਲੋਣਾ ਹੈ। ਜੇ ਇੱਕ ਸਾਡਾ ਵੱਡਾ ਤਬਕਾ ਆਪਣੇ ਨਾਲ ਹੋ ਰਹੇ ਧੱਕੇ ਦੇ ਖਿਲਾਫ ਵੀ ਖਲੋਣ ਨੂੰ ਤਿਆਰ ਨਹੀਂ, ਤੇ ਤੁਸੀਂ ਬਾਕੀਆਂ ਦੇ ਹਵਾਲੇ ਨਾਲ ਉਹਨਾਂ ਤੋਂ ਕੀ ਤਵੱਕੋ ਕਰੋਗੇ? ਹੁਣ ਮੈਂ ਇਹ ਦੇਖ ਰਿਹਾ, ਦੇਖੋ, ਜਦੋਂ ਯੂਨੀਵਰਸਿਟੀਆਂ ਦੇ ਵਿੱਚ ਔਰ ਖਾਸ ਤੌਰ ਤੇ ਪ੍ਰੈਸਟੀਜੀਅਸ ਯੂਨੀਵਰਸਿਟੀਆਂ ਦੇ ਵਿੱਚ ਬੱਚੇ ਬੱਚੀਆਂ ਪੜ੍ਹਨ ਜਾਂਦੇ ਨੇ, ਲੱਖਾਂ ਦੀ ਫੀਸ ਹੁੰਦੀ ਹੈ ਔਰ ਕਿਸ ਲੈਵਲ ਦੇ ਉੱਤੇ ਕਰੀਅਰ ਹੁੰਦਾ ਤੁਹਾਡਾ ਸਾਰਾ ਬੱਝਾ ਹੋਇਆ। ਹੁਣ ਸਾਡੇ ਤਾਂ ਕੰਮ ਤੋਂ ਇੱਕ ਦਿਨ ਦੀ ਛੁੱਟੀ ਕਿਸੇ ਨੂੰ ਲੈਣੀ ਪੈ ਜਾਏ ਤਾਂ ਉਹ ਕਹਿੰਦੇ ਨੇ ਜੀ ਅਸੀਂ ਜਿਹੜਾ ਦੇਖੋ ਬੜਾ ਅਹਿਸਾਨ ਕੀਤਾ ਪੰਥ ਤੇ, ਅਸੀਂ ਡੇ ਆਫ ਲੈ ਲਿਆ। ਪਰ ਮੈਂ ਇਹ ਹੈਰਾਨ ਹੈ ਇਸ ਗੱਲ ਦੇ ਉੱਤੇ ਵੀ ਇਹ ਕਿਹੜੀ ਸਪਿਰਿਟ ਹੈ ਜਿਹੜੀ ਕਿ ਔਰ ਸੱਚਮੁੱਚ ਇਹ ਡੈਮੋਕ੍ਰੇਸੀ ਦੀ ਸਪਿਰਿਟ ਹੈ ਜੇ ਇਹ ਹੋਪ ਬਣ ਕੇ ਉੱਭਰੇ ਨੇ। ਹੁਣ ਅੱਜ ਜਦੋਂ ਅਸੀਂ ਇਹ ਗੱਲ ਕਰ ਰਹੇ ਹਾਂ, ਅਸੀਂ ਲਗਾਤਾਰਤਾ ਨਾਲ ਪਿਛਲੇ ਸਾਰੇ ਇਹਨਾਂ 6-7 ਮਹੀਨੇ ਦੇ ਪੀਰੀਅਡ 'ਚ 7 ਅਕਤੂਬਰ ਤੋਂ ਬਾਅਦ ਅਸੀਂ ਗੱਲਬਾਤ ਕਰਦੇ ਰਹੇ। ਅਸੀਂ ਹਾਲਾਂਕਿ ਹਮੇਸ਼ਾ ਇਹਦੇ 'ਚ ਇਹ ਗੱਲ ਕਲੀਅਰ ਕਰ ਦਈਏ ਵੀ ਅਸੀਂ ਟੂ ਸਟੇਟ ਫਾਰਮੂਲੇ ਦੇ ਹਾਮੀ ਹਾਂ, ਜਿਹੜਾ UN ਨੇ ਵੀ ਮੰਨਿਆ ਹੋਇਆ ਕਿ ਫਲਸਤੀਨ ਔਰ ਇਜ਼ਰਾਈਲ ਨੂੰ ਐਗਜ਼ਿਸਟ ਕਰਨ ਦਾ ਹੱਕ ਹੈ। ਜਿਹੜੇ ਉਹਦੇ ਟੋਟਲ ਖਾਤਮੇ ਦੀ ਗੱਲ ਕਰਦੇ ਨੇ, ਇਨਕਲੂਡਿੰਗ ਹਮਾਸ, ਅਸੀਂ ਉਹਨੂੰ ਕੰਡੈਮ ਕਰਦੇ ਹਾਂ। ਇਸੇ ਤਰ੍ਹਾਂ ਜੋ ਕੁਝ ਇਜ਼ਰਾਈਲ ਫਲਸਤੀਨੀਆਂ ਨਾਲ ਕਰ ਰਿਹਾ, ਵੈਸਟ ਬੈਂਕ 'ਚ ਕੀਤਾ ਜਾਂ ਹੁਣ ਗਜ਼ਾ 'ਚ ਕੀਤਾ, ਜਾਂ ਲਗਾਤਾਰਤਾ ਨਾਲ ਅਸੀਂ ਹਮਾਸ ਦੇ ਹਮਲੇ ਨੂੰ ਵੀ ਕੰਡੈਮ ਕੀਤਾ ਕਿ ਮਾਰਨਾ ਜਾਂ ਬੇਗੁਨਾਹ ਨੂੰ ਚੁੱਕ ਕੇ ਲਿਜਾਣਾ, ਭਾਵੇਂ ਇਹਨੂੰ ਉਹਦੀ ਜਸਟੀਫਿਕੇਸ਼ਨ ਵਾਲੇ ਵੀ ਲੋਕ ਹੋਣਗੇ, ਅਸੀਂ ਉਹਨੂੰ ਕੰਡੈਮ ਕਰਦੇ ਹਾਂ। But at the same time ਅਸੀਂ ਇਹ ਸਮਝਦੇ ਹਾਂ ਕਿ ਵੀ ਤੁਸੀਂ ਇੱਕ ਮੂਲ ਨਿਵਾਸੀ ਲੋਕਾਂ ਨੂੰ ਜਿਹੜੇ ਉੱਥੋਂ ਤੁਸੀਂ ਉਹਨਾਂ ਦੀ ਤਬਾਹੀ, ਅੱਜ ਹਾਲ ਇਹ ਹੈ ਕਿ ਵੀ 38-40 ਹਜ਼ਾਰ ਮਾਰ ਦਿੱਤਾ ਹੈ, ਦੁੱਗਣੇ ਜ਼ਖਮੀ ਨੇ, 14-15 ਲੱਖ ਬਾਹਰ ਕੱਢਿਆ ਹੈ, ਰੁਕਣ ਦਾ ਕੋਈ ਨਾਂ ਲੈਣ ਦੀ ਗੱਲ ਨਹੀਂ ਹੈ, ਕੋਈ ਸਮਝੌਤੇ ਵੱਲ ਜਿਹੜਾ ਇਸ ਸਭ ਦੇ ਬਾਵਜੂਦ ਕਿ ਉਹਦੇ 'ਚ ਦੋਹਾ ਕਤਰ ਹੈ ਜਾਂ ਇਜਿਪਟ ਹੈ ਜਾਂ ਅਮਰੀਕਾ ਹੈ, ਅਮਰੀਕਾ ਸਿੰਸੀਅਰਲੀ ਯਤਨ ਵੀ ਕਰ ਰਿਹਾ ਹੈ। ਔਰ ਹੁਣ ਸਗੋਂ ਇਹ ਵੀ ਖਬਰ ਹੈ ਵੀ ਈਵਨ ਇਹ ਇਜ਼ਰਾਈਲ ਦਾ ਰਵੱਈਆ ਇਸ ਕਿਸਮ ਦਾ ਹੈ ਵੀ ਉਹਨੇ ਕਤਰ ਤੇ ਵੀ ਸਵਾਲ ਚੁੱਕੇ ਉਹਨਾਂ ਦੇ ਲੀਡਰ ਤੇ, ਔਰ ਹਮਾਸ ਦੀ ਜਿਹੜੀ ਲੀਡਰਸ਼ਿਪ ਦੋਹਾ ਦੇ ਵਿੱਚ ਬੈਠੀ ਹੈ, ਜਿਹੜੀ ਨੈਗੋਸ਼ੀਏਸ਼ਨ 'ਚ ਹਿੱਸਾ ਲੈ ਰਹੀ ਸੀ, ਇੱਕ ਪੂਰੀ ਇੰਡੀਪੈਂਡੈਂਟ ਖਬਰ ਹੈ ਕਿ ਵੀ ਜਿਹੜੀ ਕਤਰ ਦੀ ਹਮਾਸ ਲੀਡਰਸ਼ਿਪ ਹੈ, ਇਹ ਹੋ ਸਕਦਾ ਜਾ ਕੇ ਈਰਾਨ ਦੇ ਵਿੱਚ ਆਪਣਾ ਦਫ਼ਤਰ ਖੋਲ੍ਹੇ। ਗੱਲ ਚੱਲ ਰਹੀ ਹੈ ਕਿ ਮੇਬੀ ਅਲਜੀਰੀਆ 'ਚ ਵੀ ਇੱਕ ਪਾਰਟ ਹੈ, ਟਰਕੀ ਵੀ ਉਹਨਾਂ ਵੱਲ ਵਾਰਮ ਹੈ, ਪਰ ਉਹ ਈਰਾਨ ਜਾਣ, ਇਹਦਾ ਮਤਲਬ ਇਹ ਹੋਗਾ ਜੇ ਉਹ ਈਰਾਨ ਚਲੇ ਜਾਂਦੇ ਨੇ ਇੱਥੇ ਜਿਹੜਾ, ਔਰ ਇਹ ਖੁਲਾਇਆ ਵੀ ਹਮਾਸ ਦਾ ਦਫ਼ਤਰ ਦੋਹਾ 'ਚ ਅਮਰੀਕਾ ਨੇ ਸੀ ਇਹਨਾਂ ਨੂੰ ਕਹਿ ਕੇ ਕਿ ਭਾਈ, ਔਰ ਮਦਦ ਵੀ ਕਰਦੇ ਰਹੇ ਤਾਂ ਕਿ ਗੱਲਬਾਤ ਦਾ ਸਿਲਸਿਲਾ ਕਾਇਮ ਰਹੇ। ਹਾਲਾਂਕਿ ਹਮਾਸ ਦੇ ਇੱਕ ਪੋਲੀਟੀਕਲ ਵਿੰਗ ਦੇ ਲੀਡਰ ਨੇ ਕਿਹਾ ਕਿ ਜੀ ਜੇ ਫਲਸਤੀਨੀ ਸਟੇਟ ਦੇ ਕਨਸੈਪਟ ਨੂੰ ਮੰਨ ਲਿਆ ਜਾਂਦਾ ਹੈ, ਸਟੇਟ ਕ੍ਰੀਏਟ ਕਰ ਲਈ ਜਾਂਦੀ ਹੈ, ਤਾਂ ਅਸੀਂ ਹਥਿਆਰ ਰੱਖ ਦਿਆਂਗੇ। ਚਲੋ, that is a positive thing, ਪਹਿਲੀ ਵਾਰ ਹੈ, ਅਦਰਵਾਈਜ਼ ਤਾਂ ਹਮਾਸ ਟੋਟਲ ਇਜ਼ਰਾਈਲ ਦੇ ਖਾਤਮੇ ਦੀ ਗੱਲ ਕਰਦਾ। ਪਰ ਅਸੀਂ ਇਸ ਸਾਰੇ ਤੇ ਦੇਖ ਰਹੇ ਹਾਂ ਕਿ 57 Islamic countries other than behind ਕੋਈ ਉਹਨਾਂ ਨੂੰ ਏਡ ਪਹੁੰਚਾ ਰਹੇ ਨੇ ਜਾਂ ਦੂਜਾ ਕਰ ਰਹੇ ਨੇ, ਉਹ ਮੈਂ ਦੇਖਿਆ ਪਾਕਿਸਤਾਨ ਦੀਆਂ ਕੁਝ ਹਿਊਮੈਨੀਟੇਰੀਅਨ ਆਰਗੇਨਾਈਜੇਸ਼ਨਸ ਜਾਂ ਦੂਜਿਆਂ ਮੁਲਕਾਂ ਦੀਆਂ ਕਰ ਰਹੀਆਂ ਹੋਣਗੀਆਂ, ਪਰ ਪੋਲੀਟੀਕਲੀ ਸਵਾਏ ਇਹਦਾ ਜਵਾਬ ਮਿਲੀਟਰਲੀ ਈਰਾਨ ਨੇ ਦਿੱਤਾ ਜ਼ਰੂਰ, ਪੋਲੀਟੀਕਲੀ ਤੁਹਾਨੂੰ ਕਿਤੇ ਇਸਲਾਮਿਕ ਵਰਲਡ ਦਾ ਕੋਈ ਨਜ਼ਰ ਹੀ ਨਹੀਂ ਆਉਂਦਾ। ਹੁਣ ਜੇ ਇਸ ਵੇਲੇ ਅਮਰੀਕਾ ਤੋਂ ਲੈ ਕੇ ਵੈਸਟਰਨ ਮੁਲਕਾਂ ਦਾ ਸਭ ਤੋਂ ਵੱਡਾ ਫਿਕਰ ਹੈ ਕਿ ਜਿਹੜੇ ਲੱਖਾਂ ਸਟੂਡੈਂਟ ਯੂਨੀਵਰਸਿਟੀਆਂ ਦੇ ਵਿੱਚ ਜਿਹੜੇ ਮੁਸਲਮਾਨ ਨਹੀਂ ਨੇ ਉਹਨਾਂ 'ਚ ਬਹੁਤੇ, ਉਹ ਇਸ ਹੱਕ 'ਚ ਆ ਗਏ ਕਿ ਵੀ ਇਹ ਫਲਸਤੀਨੀਆਂ ਨਾਲ ਧੱਕਾ ਹੋ ਰਿਹਾ ਹੈ। ਹੁਣ ਅਮਰੀਕਾ ਦੀਆਂ ਇਸ ਵੇਲੇ 24 ਯੂਨੀਵਰਸਿਟੀਆਂ 'ਚ ਲਗਭਗ ਮੋਰ ਦੈਨ 2 ਡਜ਼ਨ ਸਟੂਡੈਂਟਸ ਨੇ ਧਰਨਿਆਂ ਤੇ ਬੈਠ ਗਏ ਨੇ, ਕੈਂਪਸ ਤੇ ਕਬਜ਼ਾ ਹੈ, ਕਈ ਥਾਂ ਤੇ ਟਰੂਪਸ, ਪੈਰਾ ਟਰੂਪਸ ਅਰੈਸਟ ਹੋ ਰਹੀਆਂ, ਕਈਆਂ ਨੂੰ ਯੂਨੀਵਰਸਿਟੀ ਤੋਂ ਸਸਪੈਂਡ ਕੀਤਾ ਜਾ ਰਿਹਾ, ਪੜ੍ਹਾਈ ਤੋਂ। ਇੱਕ ਈਵਨ ਇੰਡੀਅਨ ਸਟੂਡੈਂਟ ਕੋਇੰਬਟੂਰ ਦੀ ਜੰਮਪਲ, ਉਹਨੂੰ ਵੀ ਸਸਪੈਂਡ ਕੀਤਾ ਹੈ। ਈਵਨ ਇਲਹਾਨ ਉਮਰ, ਜਿਹੜੀ ਕਾਂਗਰਸ ਵੂਮਨ ਹੈ, ਉਹਦੀ ਡਾਟਰ ਇੱਥੇ ਸ਼ਾਇਦ ਕੋਲੰਬੀਆ ਯੂਨੀਵਰਸਿਟੀ 'ਚ ਹੈ, ਉਹਨੂੰ ਸਸਪੈਂਡ ਕੀਤਾ ਹੈ। ਹੁਣ ਇਹ ਇੰਨੀ ਵੱਡੀ ਖਬਰ ਬਣ ਗਈ। ਪਹਿਲਾਂ ਤਾਂ ਅਮਰੀਕਾ 'ਚ ਇੱਕ ਤੋਂ ਬਾਅਦ ਇੱਕ ਸਪਰੈਡ ਹੋ ਰਿਹਾ ਔਰ ਜਿਹੜੀਆਂ ਯੂਨੀਵਰਸਿਟੀਜ਼ ਨੇ ਉਹਨਾਂ ਦਾ ਤਾਂ ਨਾਂ ਸੁਣ ਕੇ ਬੰਦਾ ਕਹਿੰਦਾ ਵੀ ਇਹ ਤਾਂ ਇਸ ਲੈਵਲ ਦੀ ਉੱਥੋਂ ਫਾਈਨ ਪ੍ਰੋਡਕਟ ਨਿਕਲਦਾ। ਸੋ ਇਹ ਹੈ, ਜਦੋਂ ਅਸੀਂ ਇਹ ਕਹਿੰਦੇ ਹਾਂ ਕਿ ਭਾਈ ਇਹ ਸਰਬੱਤ ਦੇ ਭਲੇ ਦੀ ਗੱਲ ਕਰਦੇ ਆ ਜਾਂ ਇਨਸਾਨੀਅਤ ਦੀ ਕਰਦੇ ਆ, ਇਹ ਹੈ ਕਿ ਪੀੜ ਗਜ਼ਾ 'ਚ ਹੈ, ਉਹਨਾਂ ਦਾ ਕੀ ਮਜ਼ਹਬ ਹੈ, ਉਹਨਾਂ ਦਾ ਕੀ ਰੰਗ ਹੈ, ਉਹਨਾਂ ਦਾ ਕੀ ਕੱਦ ਹੈ, ਉਹਨਾਂ ਦਾ ਕੀ, ਗੱਲ ਇਹ ਨਹੀਂ ਹੈ, ਗੱਲ ਪੇਨ ਦੀ ਹੈ। ਔਰ ਇੱਥੇ ਯੂਨੀਵਰਸਿਟੀਆਂ ਵਾਲੇ ਉਹਨਾਂ ਯੂਨੀਵਰਸਿਟੀਆਂ ਨੂੰ ਪ੍ਰੈਸ ਕਰ ਰਹੇ ਨੇ ਵੀ ਤੁਸੀਂ ਜਿਹੜੀ ਡੀਲ ਕਰਦੇ ਹੋ ਕੋਈ ਵੀ ਜਿਹਦਾ ਇਜ਼ਰਾਈਲੀ ਕੰਪਨੀਆਂ ਨੂੰ ਫਾਇਦਾ ਪਹੁੰਚਦਾ, ਸਭ ਬੰਦ ਕਰੋ। ਔਰ ਇਹ ਖਬਰ ਜਿਹੜੀ ਹੈ ਮੈਂ BBC ਦੀ, ਕਿਉਂਕਿ ਕ੍ਰੈਡੀਬਲ ਇੱਕ ਹੈ, "Major Gaza protest at US universities", ਇਹ ਹੈਡਲਾਈਨ ਦੇ ਥੱਲੇ। ਔਰ ਘੋੜ ਚੜੀ ਪੁਲਿਸ ਵੀ, ਕੁਝ ਯੂਨੀਵਰਸਿਟੀਆਂ ਵਾਲਿਆਂ ਨੇ ਤਾਂ ਅਲਾਉ ਨਹੀਂ ਕਰਦੇ ਉਹਨਾਂ ਨੂੰ ਕੈਂਪਸ 'ਚ, ਪਰ ਉਹ ਹੁਣ ਬੈਠ ਗਏ ਨੇ, ਕੁਛ ਨੇ ਪੁਲਿਸ ਸੱਦ ਲਈ ਹੈ, ਗ੍ਰਿਫਤਾਰੀਆਂ ਲਗਾਤਾਰ ਚੱਲ ਰਹੀਆਂ। ਔਰ ਉਹਨਾਂ ਨੇ ਇਹ ਕਿਹਾ ਕਿ ਵੀ ਇਹ ਜਿਹੜੇ ਨੇ ਇਸ ਵੇਲੇ ਅਮਰੀਕਨ ਕਾਲਜ ਕੈਂਪਸਿਸ ਦੇ ਵਿੱਚ ਇਹ ਪ੍ਰੋਟੈਸਟ ਜਿਹੜੇ ਨੇ ਉਹ ਸਵੀਪ ਕਰ ਰਹੇ ਨੇ। ਔਰ ਇਹ ਸਾਰੇ ਦੇ ਚੱਲਦੇ ਆ ਜਿਹੜੀ ਹੈ ਮੇਜਰ ਐਨਕੈਂਪਮੈਂਟ ਕੋਲੰਬੀਆ ਯੂਨੀਵਰਸਿਟੀ ਨਿਊਯਾਰਕ 'ਚ, ਲੇਕਿਨ ਹੁਣ ਸ਼ੁਰੂ ਤੋਂ ਕੋਲੰਬੀਆ ਤੋਂ ਹੋਇਆ, ਫਿਰ ਨਿਊਯਾਰਕ ਯੂਨੀਵਰਸਿਟੀ 'ਚ ਆਇਆ ਔਰ ਹੁਣ ਉਹਨਾਂ ਨੇ ਕਿਹਾ ਕਿ ਵੀ ਲੈਵਲ ਹਾਲਤ ਇਹ ਹੈ ਕਿ in Austin, Texas, the governor ordered state troopers to arrest protesters, ਕਿ ਆਸਟਨ ਉਹਨਾਂ ਨੇ ਸਟੇਟ ਟਰੂਪਰ ਨੂੰ ਕਿਹਾ ਵੀ ਗ੍ਰਿਫਤਾਰ ਕਰੋ, with protest now ongoing at over 2 dozen campuses, over 24 ਤੋਂ ਵੀ ਜ਼ਿਆਦਾ ਯੂਨੀਵਰਸਿਟੀ ਕੈਂਪਸਸ ਫੈਲੇ ਨੇ।
Here are where some of the largest are taking place. ਅੱਗੇ ਇਹਨੇ BBC ਨੇ ਕੋਲੰਬੀਆ ਯੂਨੀਵਰਸਿਟੀ, ਉਹਨਾਂ ਨੇ ਕਿਹਾ ਕਿ ਵੀ 100 ਤੋਂ ਜ਼ਿਆਦਾ ਸਟੂਡੈਂਟਸ ਨੂੰ ਪਿਛਲੇ ਹਫਤੇ ਅਰੈਸਟ ਕੀਤਾ ਗਿਆ। ਇਹ ਆਈਵੀ ਲੀਗ ਯੂਨੀਵਰਸਿਟੀ ਹੈ ਔਰ ਇਸ ਦੇ ਚਲਦਿਆਂ ਅਜੇ ਹੋਰ ਸਟੂਡੈਂਟਸ ਵੀ ਬਾਹਰ ਨਿਕਲ ਰਹੇ ਨੇ। ਫਿਰ Emory University Atlanta, several dozen protesters ਜਿਹੜੇ ਨੇ ਉਹ ਉੱਥੇ ਆਏ ਔਰ ਬਾਅਦ ਚ ਉਹਨਾਂ ਨੂੰ ਉਹਨਾਂ ਦੇ ਬਾਕੀਆਂ ਨੇ ਵੀ ਜੁਆਇਨ ਕੀਤਾ ਔਰ ਇਹ ਯੂਨੀਵਰਸਿਟੀ ਕਮਿਊਨਿਟੀ ਸਾਰੀ ਉਹਨਾਂ ਦੇ ਨਾਲ ਆ ਗਈ। ਕਈ ਦਰਜਨ ਨੂੰ ਗ੍ਰਿਫਤਾਰ ਕੀਤਾ ਗਿਆ। ਫਿਰ ਯੂਨੀਵਰਸਿਟੀ ਆਫ ਸਾਊਦਰਨ ਕੈਲੀਫੋਰਨੀਆ, ਉਹਨਾਂ ਨੇ ਇਹ ਫੈਸਲਾ ਕੀਤਾ, ਉਹਨਾਂ ਨੇ ਜਿਹੜੇ ਵੈਲੇਡਿਕਟੋਰੀਅਨ ਸਪੀਚ ਸੀ ਉਹਨੂੰ ਉਹਨਾਂ ਨੇ ਕੈਂਸਲ ਕੀਤਾ। ਉਹਦੇ ਚ 65,000 ਲੋਕਾਂ ਨੇ ਕੈਂਪਸ ਦੇ ਵਿੱਚ ਆਉਣਾ ਸੀ ਔਰ valedictorian, who was chosen due to high grades and involvement in campus life, had posted a link to a website that was critical of Israel, which led to recent accusation of anti-Semitism. ਹੁਣ ਉਹ ਵੈਲੇਡਿਕਟਰੀ ਐਡਰੈਸ ਹੁੰਦਾ ਜਿਹੜਾ ਸਟੂਡੈਂਟ ਮੈਕਸਿਮਮ ਨੰਬਰ ਹੁੰਦੇ ਨੇ, ਉਹਨੇ ਫਲਸਤੀਨੀਆਂ ਦੇ ਹੱਕ 'ਚ ਹਾ ਦਾ ਨਾਰਾ ਮਾਰਿਆ ਤਾਂ ਉਹਨਾਂ ਨੇ ਉਹਦੀ ਸਪੀਚ ਕੈਂਸਲ ਕਰ ਦਿੱਤੀ। ਔਰ ਇਹ ਜਦੋਂ ਉਹਨਾਂ ਨੇ ਕੈਂਸਲ ਕੀਤੀ ਤੇ ਇਸ ਨਾਲ ਇਹ ਹੋਇਆ ਕਿ ਵੀ ਕਾਫੀ ਪ੍ਰੋਟੈਸਟਰ ਬਾਹਰ ਨਿਕਲ ਆਏ, ਉਹ ਨਾਰਾਜ਼ ਹੋਏ ਕਿ ਵੀ ਇਹ ਸਾਰੇ ਦਾ ਚੱਲ ਰਿਹਾ। ਇਸੇ ਤਰ੍ਹਾਂ Washington DC area universities, hundreds of students and faculty members held a march from Georgetown University to nearby George Washington University, where an encampment was set up on Thursday. ਇੱਕ ਯੂਨੀਵਰਸਿਟੀ ਚੋਂ ਦੂਜੇ ਪੱਕੀ encamp, at least 20 tents have been erected on the university, the normally quiet campus in northern DC. ਫਿਰ ਯੂਨੀਵਰਸਿਟੀ ਆਫ ਟੈਕਸਾਸ, ਉੱਥੇ 57 ਅਰੈਸਟ ਕੀਤੀਆਂ ਨੇ। ਯੂਨੀਵਰਸਿਟੀਜ਼ ਆਫ ਟੈਕਸਾਸ ਆਸਟਨ ਦੇ ਵਿੱਚ ਟਰੂਪਰਸ ਆਏ ਨੇ, ਜਿਵੇਂ ਮੈਂ ਆਲਰੇਡੀ ਕਿਹਾ। New York University, on Monday, police arrested 120 people who erected an impromptu encampment the downtown Manhattan campus. All but four of these arrested were charged with trespassing. Harvard University, ਇਹ ਸਾਰੀਆਂ ਆਈਵਰੀ ਲੀਗ, ਹਾਰਵਰਡ ਯੂਨੀਵਰਸਿਟੀ, ਉੱਥੇ ਵੀ ਐਨਕੈਂਪਮੈਂਟ ਲੱਗ ਗਈ ਹੈ। ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਨੇ ਸਸਪੈਂਡ ਕਰ ਦਿੱਤਾ ਸਟੂਡੈਂਟ ਗਰੁੱਪ ਜਿਹੜਾ ਅੰਡਰ ਗ੍ਰੈਜੂਏਟ ਫਲਸਤੀਨ ਸੋਲੀਡੈਰਿਟੀ ਕਮੇਟੀ ਦਾ ਹੈ। ਔਰ ਇਸੇ ਤਰ੍ਹਾਂ ਐਲਸਵੇਅਰ ਜਿਹੜੇ ਨੇ, ਐਮਰਸਨ ਯੂਨੀਵਰਸਿਟੀ ਦੇ ਵਿੱਚ, Yale in Connecticut, protests are ongoing at Yale University even after 48 people were arrested on Wednesday. 48 student ਗ੍ਰਿਫਤਾਰ, ਫਿਰ ਵੀ ਯੇਲ ਯੂਨੀਵਰਸਿਟੀ ਚੱਲ ਰਿਹਾ। ਕੱਲਾ ਇਹੀ ਨਹੀਂ, ਹੁਣ ਇਹ ਹੈ ਹੈਡਲਾਈਨ ਹੈ ਇਹ associated press the, "Students at prestigious Paris University occupy campus building in pro Palestinian protest." Paris ਦੇ ਵਿੱਚ ਬਹੁਤ ਵੱਡੀ ਯੂਨੀਵਰਸਿਟੀ ਫਰਾਂਸ ਦੇ ਵਿੱਚ। ਇਹਦਾ ਮਤਲਬ ਇਹ ਹੈ ਕਿ ਇਹ ਜਿਹੜੀ ਮੂਵਮੈਂਟ ਹੈ ਫਲਸਤੀਨੀਆਂ ਦੇ ਹੱਕ 'ਚ, ਇਹ ਇਕੱਲੀ ਅਮਰੀਕਾ ਦੇ ਕੈਂਪਸਸ 'ਚ ਹੀ ਨਹੀਂ, ਬਾਹਰਲੇ ਮੁਲਕਾਂ ਦੇ ਵੀ ਹੈ। ਔਰ ਇਹਨੂੰ ਹੁਣ ਸਿਆਸੀ ਤੜਕਾ ਹੋਰ ਵੀ ਲੱਗ ਗਿਆ ਕਿ ਅੱਜ ਪ੍ਰੈਜ਼ੀਡੈਂਟ ਟਰੰਪ ਨੇ ਇਸ ਦੇ ਉੱਤੇ ਬੜਾ ਉਹਨੂੰ ਕ੍ਰਿਟਿਸਾਈਜ਼ ਕੀਤਾ ਹੈ, ਕਿਉਂਕਿ ਟਰੰਪ ਦੇ ਹੁੰਦਿਆਂ ਇੱਕ ਕੂ ਕਲੈਕਸ ਕਲੈਨ ਔਰ ਵਾਈਟ ਸੁਪਰੀਮੈਸਿਸਟ ਦੀ ਰੈਲੀ ਹੋਈ ਸੀ ਸ਼ਾਰਟਸਵਿਲ 'ਚ।
ਔਰ ਉਹਦੇ ਆਪੋਜ਼ਿਟ ਜਿਹੜੇ ਨੇ ਉਹ ਜਿਹੜੇ ਰੇਸਿਜ਼ਮ ਦੇ ਖਿਲਾਫ ਗਰੁੱਪ ਨੇ ਉਹਨਾਂ ਦੀ ਸੀ। ਔਰ ਇਹਨਾਂ ਨੇ ਸ਼ਾਰਲਟਸਵਿਲ ਵਾਲਿਆਂ ਨੇ ਇੱਕ ਗੱਡੀ ਚਾੜ੍ਹ ਦਿੱਤੀ ਸੀ ਦੂਜੇ ਪਾਸੇ ਜਾ ਕੇ ਉਹਨਾਂ ਤੇ, ਤੇ ਇੱਕ ਦੀ ਡੈਥ ਹੋਈ ਸੀ, ਕੁਝ ਜ਼ਖਮੀ ਹੋਏ ਸੀ। ਤੇ ਪ੍ਰੈਜ਼ੀਡੈਂਟ ਟਰੰਪ ਦੇ ਵੇਲੇ ਹੋਇਆ। ਟਰੰਪ ਨੇ 2 ਦਿਨ ਉਹਨੂੰ ਕੰਡੈਮ ਨਹੀਂ ਸੀ ਕੀਤਾ, ਰਾਦਰ ਉਹਨਾਂ ਦੀ ਤਾਰੀਫ ਕੀਤੀ ਸੀ ਕਿ ਵੀ ਇਹ ਯੂਨਾਈਟ ਦਾ ਰਾਈਟ ਰੈਲੀ ਦਾ ਨਾਂ ਸੀ। ਔਰ ਉਹਦੇ ਤੇ ਜਿਹੜਾ ਉਹਨੇ ਟਰੰਪ ਨੇ ਜਿਹੜਾ ਇਸ ਦੇ ਉੱਤੇ ਪਹਿਲਾਂ ਨਹੀਂ ਸੀ ਕੀਤੀ, ਫਿਰ ਜਦੋਂ ਉਹਦਾ ਕ੍ਰਿਟਿਸਿਜ਼ਮ ਹੋਇਆ ਤੇ ਫਿਰ ਉਹਨੇ ਜਿਹੜਾ ਕ੍ਰਿਟਿਸਾਈਜ਼ ਕੀਤਾ, ਪਰ ਨਾਲ ਹੀ ਉਹਨੇ ਕਿਹਾ ਸੀ ਟਰੰਪ ਨੇ ਕਿ "Very fine people on both sides of protest, very fine people on", ਤੇ ਉਹਨੇ ਦੋਨਾਂ ਨੂੰ ਹੀ ਫਿਰ ਕ੍ਰਿਟਿਸਾਈਜ਼ ਕੀਤਾ ਸੀ ਕਿ ਕੀ ਹੈ। ਹੁਣ ਟਰੰਪ ਨੇ ਕਿਹਾ ਜੀ ਜੋ ਕੈਂਪਸਸ ਦੇ ਵਿੱਚ ਚੱਲ ਰਿਹਾ ਹੈ, ਇਹ ਤਾਂ ਵਰਸਟ ਦੈਨ ਹੈ ਕਿ ਵੀ we are having protest all over। ਔਰ ਇਹ ਜਿਹੜਾ Donald Trump condemned pro-Palestinian protests sweeping US colleges, saying the level of hate on display was far worse than during an infamous deadly rally by right-wing extremists in Charlottesville in 2017. 2017 ਚ ਹੋਇਆ ਸੀ। ਪਰ ਇਹ ਗੱਲ ਠੀਕ ਨਹੀਂ ਹੈ ਟਰੰਪ ਦੀ, ਕਿਉਂਕਿ ਜਿਹੜੀ ਈਵਨ ਇਹ ਸ਼ਾਰਲਟਸਵਿਲ ਵਾਲੀ ਰੈਲੀ ਸੀ, ਇਹ ਖੁੱਲ੍ਹ ਕੇ ਜਿਹੜੀ ਹੈ ਐਂਟਾਈ ਜੂਇਸ਼ ਵੀ ਸੀ। ਔਰ ਇਹਦੇ ਚ ਉਹਨਾਂ ਨੇ ਈਵਨ ਇੱਕ ਬੰਦੇ ਨੇ ਇਸ ਗੱਲ ਦੇ ਵਿੱਚ ਜਿਹੜਾ ਉਹ ਆਪਣਾ ਇੱਕ ਬੋਰਡ ਪਾਇਆ ਹੋਇਆ ਸੀ ਜਿਹਦੇ ਤੇ ਲਿਖਿਆ ਸੀ "Neo Nazis and KKK members", ਔਰ ਉਹ ਚੈਂਟ ਕਰ ਰਹੇ ਸੀ "Jews will not replace us". ਸੋ ਉਹ ਰੈਲੀ ਹੈ ਹੀ ਐਂਟਾ, ਹੁਣੇ ਜਿਹੜੇ ਯੂਨੀਵਰਸਿਟੀਆਂ 'ਚ ਬੈਠੇ ਨੇ, ਇਹ ਕੋਈ ਐਂਟਾਈ ਸੈਮਾਈਟ ਨਹੀਂ ਨੇ। ਹਾਲਾਂ ਮੀਡੀਆ ਉਹਨੂੰ ਇੱਥੋਂ ਦਾ ਵੀ ਇਹ ਰੰਗ ਦੇਣ ਦੀ ਕੋਸ਼ਿਸ਼ ਕਰ ਰਿਹਾ ਤਾਂ ਕਿ ਇਹ ਲੱਗੇ ਕਿ ਜੀ ਇਹ ਯਹੂਦੀਆਂ ਦੇ ਖਿਲਾਫ ਹੈ। ਹੁਣ ਉਹ ਯਹੂਦੀਆਂ ਦੇ ਖਿਲਾਫ, ਜਿਵੇਂ ਅਸੀਂ ਕੋਈ ਯਹੂਦੀਆਂ ਦੇ ਖਿਲਾਫ ਨਹੀਂ ਹੈ, ਅਸੀਂ ਇਜ਼ਰਾਈਲ ਦੇ ਖਿਲਾਫ ਨਹੀਂ ਹੈ। ਸਾਡਾ ਵੀ ਇਹੀ ਸਟੈਂਡ ਹੈ ਕਿ ਟੂ ਨੇਸ਼ਨ ਥਿਉਰੀ ਜਿਹੜੀ ਹੈ, ਜੇ ਇਸ ਨੂੰ ਪਾਸ ਕੀ ਉਹਨੂੰ ਲਾਗੂ ਕਰੋ। Now this is the time, ਸਿਵਾਏ ਕਿ ਗੱਲਾਂ ਕਰਨ ਦੇ, now this the time ਕਿ that solution should be implemented.
ਜੀ ਰਾਜ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਥ ਲੈਣਾ ਬ੍ਰੇਕ ਵਿਊਅਰਸ, ਤੁਸੀਂ ਇਸੇ ਤਰ੍ਹਾਂ ਹੀ ਬਣੇ ਰਹਿਣਾ। ਮਿਲਦੇ ਹਾਂ ਆਫਟਰ this short break.